ਸਾਡਾ ਵੱਡਾ ਬਾਈ ਰਾਜਵੀਰ ਜਵੰਦਾ ਜੀ, ਜਿਨ੍ਹਾਂ ਨੇ ਆਪਣੀ ਗਾਇਕੀ ਦੇ ਖੇਤਰ ਦੇ ਵਿੱਚ ਬੜੀ ਸੁਚੱਜੇ ਢੰਗ ਨਾਲ ਆਪਣੀ ਸੇਵਾ ਨਿਭਾਈ, ਬੜੇ ਪਿਆਰ ਨਾਲ, ਬੜੇ ਅਦਬ ਨਾਲ ਤੇ ਬੜੇ ਦਾਇਰੇ ਦੇ ਵਿੱਚ ਰਹਿ ਕੇ। ਪਰ ਸਾਡੀ ਕਲਾਕਾਰਾਂ ਦੀ ਇਹ ਡਿਊਟੀ ਵੀ ਆ, ਉਸ ਪਰਮਾਤਮਾ ਨੇ ਜੋ ਡਿਊਟੀ ਲਾਈ ਆ, ਅਸੀਂ ਉਹਦੇ ਤੋਂ ਵੀ ਕਦੇ ਮੁਨਕਰ ਨਹੀਂ ਹੋ ਸਕਦੇ। ਸੋ ਇੱਕ ਵਾਰੀ ਸਾਡੇ ਬਾਈ ਦੇ ਉਸ ਸੁਚੱਜੇਪਨ, ਜ਼ਿੰਦਗੀ ਨੂੰ ਜਿਉਣ ਤੇ ਇਸ ਪੰਜਾਬੀਅਤ ਦੇ ਲਈ ਜੋ ਉਹਨੇ ਕੀਤਾ, ਉਹਦੇ ਲਈ ਤਾੜੀ ਜ਼ਰੂਰ ਮਾਰਿਓ। ਇੱਕ ਅਰਦਾਸ, ਮੈਨੂੰ ਲੱਗਦਾ ਬਾਈ ਜਿੱਦਾਂ ਜਿਉਂ ਕੇ ਗਿਆ, ਉਹਨੇ ਆਪਣੀ ਉਸ ਗੁਰੂ ਨਾਨਕ ਸੱਚੇ ਪਾਤਸ਼ਾਹ, ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ ਥਾਂ ਤਾਂ ਪਹਿਲਾਂ ਹੀ ਬਣਾ ਲਈ ਸੀ। ਤੇ ਅਸੀਂ ਵੀ ਚਾਹੁੰਦੇ ਆ, ਅਸੀਂ ਵੀ ਜੇ ਇਸ ਦੁਨੀਆ ਤੋਂ ਜਾਣਾ ਸਭ ਨੇ ਹੀ ਆ, ਅਸੀਂ ਵੀ ਜੇ ਜਾਈਏ ਤਾਂ ਕੁਝ ਚੰਗਾ ਕਰਕੇ ਜਾਈਏ, ਕੁਝ ਅਜਿਹੀ ਛਾਪ ਛੱਡ ਕੇ ਜਾਈਏ ਜਿਹਦੇ ਨਾਲ ਤੁਹਾਡਾ ਦਿਲ ਖੁਸ਼ ਹੋਵੇ, ਇਹ ਜ਼ਿੰਦਗੀ ਖੁਸ਼ ਹੋਵੇ, ਇਹ ਹਵਾ ਪੌਣ ਪਾਣੀ ਦੇ ਵਿੱਚ ਅਸੀਂ ਆਪਣੀਆਂ ਮਹਿਕਾਂ ਛੱਡ ਸਕੀਏ।